ਬਾਬਾ ਸਾਹਿਬ
ਥੋੜਾ ਜਿਹਾ ਲੱਗੋ ਉੱਚੇ ਚੱਕੋ, ਉਹਨਾਂ ਦੇ ਉੱਚੇ ਆਪਣੇ ਨਹੀਂ ਇੱਥੇ। ਠੀਕ ਹੈ,
ਠੀਕ। ਉੱਥੇ ਪਿਛੜੇ ਵਰਗਾਂ ਨੂੰ, ਦਬੇ ਕੁਚਲਿਆਂ ਨੂੰ, ਉਹਨਾਂ ਨੂੰ ਬਰਾਬਰਤਾ ਦੇ ਜਿਹੜੇ ਹੱਕ ਦਿੱਤੇ, ਇਹਦੇ ਵਾਸਤੇ ਹਮੇਸ਼ਾ ਉਹਨਾਂ ਦੇ ਮਸੀਹਾ ਦੇ ਜਾਣੇ ਜਾਣਗੇ। ਤੇ ਉਹਨਾਂ ਦਾ ਮੈਂ ਇਸ ਗੱਲ ਦਾ ਸ਼ੁਕਰਾਨਾ ਕਰਦੀ ਹਾਂ, ਕਿਉਂਕਿ ਕੱਲ੍ਹ ਅਸੀਂ ਵਿਸਾਖੀ ਦਾ ਸ਼ੁਭ ਪਰਿਵਾਰ ਖਾਲਸਾ ਦਿਵਸ ਦੀ ਸਾਜਨਾ ਦਿਵਸ ਵੀ ਅਸੀਂ ਮਨਾਈ। ਤੇ ਜਿਹੜੇ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਪੰਜ ਪਿਆਰਿਆਂ ਨੂੰ ਜਿੱਥੇ ਭੇਦਭਾਵ, ਊਚ ਨੀਚ, ਜਾਤ ਪਾਤ ਤੋਂ ਉੱਪਰ ਉੱਠ ਕੇ ਪੰਜ ਪਿਆਰਿਆਂ ਦੀ ਸਿਰਜਣਾ ਕਰਕੇ ਰੰਗਰੇਟਾ ਗੁਰੂ ਕਾ ਬੇਟਾ ਦਰਜਾ ਦਿੱਤਾ, ਉਹੀ ਜਦ ਸੰਵਿਧਾਨ, ਦੇਸ਼ ਆਜ਼ਾਦ ਹੋਇਆ, ਸੰਵਿਧਾਨ ਬਣਾਇਆ ਤੇ ਇਹੋ ਸੋਚ ਨੂੰ ਬਾਬਾ ਸਾਹਿਬ ਅੰਬੇਦਕਰ ਜੀ ਨੇ ਅੱਗੇ ਲਿਜਾ ਕੇ ਬਰਾਬਰਤਾ ਦਾ ਦਰਜਾ ਦਿੱਤਾ। ਤੇ ਮੈਂ ਇਸ ਗੱਲ ਵਾਸਤੇ ਉਹਨਾਂ ਦਾ ਸ਼ੁਕਰਾਨਾ ਵੀ ਕਰਦੀ ਹਾਂ ਤੇ ਇਸ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਮੈਡਮ,
ਬਾਜਵੇ ਦੇ ਖਿਲਾਫ FIR ਦਰਜ ਹੋਈ ਹੈ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਜੋ ਉਹਨੇ ਪ੍ਰੋਮਿਸ ਕੀਤਾ ਸੀ, ਦਾਅਵਾ ਕੀਤਾ ਸੀ ਸਾਨੂੰ ਬੰਬਾਂ ਨੂੰ ਲੈ ਕੇ।
ਇਹ ਕੀ ਕਰਦੇ ਨੇ, ਕੀ ਨਹੀਂ ਕਰਦੇ, ਇਹ ਸਰਕਾਰ ਨੇ ਲੋਕਾਂ ਦੇ ਹੱਕ ਵਾਲੇ ਕੋਈ ਕੰਮ ਜੇ ਗਿਣਨ ਬੈਠੇ ਤੇ ਉਂਗਲਾਂ 'ਚ ਨਾ ਤੁਸੀਂ ਦੱਸ ਸਕਦੇ ਹੋ, ਨਾ ਮੈਂ ਦੱਸ ਸਕਦੀ ਹਾਂ। ਲੇਕਿਨ ਵਿਰੋਧੀਆਂ ਨੂੰ ਦਬਾ ਕੇ, ਵਿਰੋਧੀਆਂ ਦੇ ਉੱਤੇ ਪਰਚੇ ਦਰਜ ਕਰਕੇ ਆਪਣੇ ਆਪ ਨੂੰ ਭਗਵੰਤ ਮਾਨ ਰੱਬ ਸਮਝਦਾ ਹੈਗਾ। ਇਹ ਵੀ ਇਹ ਹੈ ਕਿ ਲੋਕ ਸਭਾ 'ਚ ਲੋਕਾਂ ਨੇ ਇਹਨੂੰ ਜਨਾਤਾ ਤੇ ਬਾਕੀ ਜਿਹੜੀ ਬਚੀ ਕੁਚੀ ਕਸਰ ਹੈ ਅਗਲੇ ਮਹੀਨਿਆਂ ਤੇ ਜਨਾ।
ਮੈਡਮ, ਗੁਰਪਤਵੰਤ ਸਿੰਘ ਪੰਨੂ ਨੇ
ਬਾਬਾ ਸਾਹਿਬ
ਥੋੜਾ ਜਿਹਾ ਲੱਗੋ ਉੱਚੇ ਚੱਕੋ, ਉਹਨਾਂ ਦੇ ਉੱਚੇ ਆਪਣੇ ਨਹੀਂ ਇੱਥੇ। ਠੀਕ ਹੈ,
ਠੀਕ। ਉੱਥੇ ਪਿਛੜੇ ਵਰਗਾਂ ਨੂੰ, ਦਬੇ ਕੁਚਲਿਆਂ ਨੂੰ, ਉਹਨਾਂ ਨੂੰ ਬਰਾਬਰਤਾ ਦੇ ਜਿਹੜੇ ਹੱਕ ਦਿੱਤੇ, ਇਹਦੇ ਵਾਸਤੇ ਹਮੇਸ਼ਾ ਉਹਨਾਂ ਦੇ ਮਸੀਹਾ ਦੇ ਜਾਣੇ ਜਾਣਗੇ। ਤੇ ਉਹਨਾਂ ਦਾ ਮੈਂ ਇਸ ਗੱਲ ਦਾ ਸ਼ੁਕਰਾਨਾ ਕਰਦੀ ਹਾਂ, ਕਿਉਂਕਿ ਕੱਲ੍ਹ ਅਸੀਂ ਵਿਸਾਖੀ ਦਾ ਸ਼ੁਭ ਪਰਿਵਾਰ ਖਾਲਸਾ ਦਿਵਸ ਦੀ ਸਾਜਨਾ ਦਿਵਸ ਵੀ ਅਸੀਂ ਮਨਾਈ। ਤੇ ਜਿਹੜੇ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਪੰਜ ਪਿਆਰਿਆਂ ਨੂੰ ਜਿੱਥੇ ਭੇਦਭਾਵ, ਊਚ ਨੀਚ, ਜਾਤ ਪਾਤ ਤੋਂ ਉੱਪਰ ਉੱਠ ਕੇ ਪੰਜ ਪਿਆਰਿਆਂ ਦੀ ਸਿਰਜਣਾ ਕਰਕੇ ਰੰਗਰੇਟਾ ਗੁਰੂ ਕਾ ਬੇਟਾ ਦਰਜਾ ਦਿੱਤਾ, ਉਹੀ ਜਦ ਸੰਵਿਧਾਨ, ਦੇਸ਼ ਆਜ਼ਾਦ ਹੋਇਆ, ਸੰਵਿਧਾਨ ਬਣਾਇਆ ਤੇ ਇਹੋ ਸੋਚ ਨੂੰ ਬਾਬਾ ਸਾਹਿਬ ਅੰਬੇਦਕਰ ਜੀ ਨੇ ਅੱਗੇ ਲਿਜਾ ਕੇ ਬਰਾਬਰਤਾ ਦਾ ਦਰਜਾ ਦਿੱਤਾ। ਤੇ ਮੈਂ ਇਸ ਗੱਲ ਵਾਸਤੇ ਉਹਨਾਂ ਦਾ ਸ਼ੁਕਰਾਨਾ ਵੀ ਕਰਦੀ ਹਾਂ ਤੇ ਇਸ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਮੈਡਮ,
ਬਾਜਵੇ ਦੇ ਖਿਲਾਫ FIR ਦਰਜ ਹੋਈ ਹੈ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਜੋ ਉਹਨੇ ਪ੍ਰੋਮਿਸ ਕੀਤਾ ਸੀ, ਦਾਅਵਾ ਕੀਤਾ ਸੀ ਸਾਨੂੰ ਬੰਬਾਂ ਨੂੰ ਲੈ ਕੇ।
ਇਹ ਕੀ ਕਰਦੇ ਨੇ, ਕੀ ਨਹੀਂ ਕਰਦੇ, ਇਹ ਸਰਕਾਰ ਨੇ ਲੋਕਾਂ ਦੇ ਹੱਕ ਵਾਲੇ ਕੋਈ ਕੰਮ ਜੇ ਗਿਣਨ ਬੈਠੇ ਤੇ ਉਂਗਲਾਂ 'ਚ ਨਾ ਤੁਸੀਂ ਦੱਸ ਸਕਦੇ ਹੋ, ਨਾ ਮੈਂ ਦੱਸ ਸਕਦੀ ਹਾਂ। ਲੇਕਿਨ ਵਿਰੋਧੀਆਂ ਨੂੰ ਦਬਾ ਕੇ, ਵਿਰੋਧੀਆਂ ਦੇ ਉੱਤੇ ਪਰਚੇ ਦਰਜ ਕਰਕੇ ਆਪਣੇ ਆਪ ਨੂੰ ਭਗਵੰਤ ਮਾਨ ਰੱਬ ਸਮਝਦਾ ਹੈਗਾ। ਇਹ ਵੀ ਇਹ ਹੈ ਕਿ ਲੋਕ ਸਭਾ 'ਚ ਲੋਕਾਂ ਨੇ ਇਹਨੂੰ ਜਨਾਤਾ ਤੇ ਬਾਕੀ ਜਿਹੜੀ ਬਚੀ ਕੁਚੀ ਕਸਰ ਹੈ ਅਗਲੇ ਮਹੀਨਿਆਂ ਤੇ ਜਨਾ।
ਮੈਡਮ, ਗੁਰਪਤਵੰਤ ਸਿੰਘ ਪੰਨੂ ਨੇ
ਇੱਕ ਮਿੰਟ।